सिर्फ घुंघरू पहन लेने से औरत तवाइफ नहीं बनती है।
ਫਿਲਮ ਦੇ ਵਿੱਚ ਜਿਹੜਾ heera mandi ਦਾ ਇਲਾਕਾ ਹੈ, ਉਹਨੂੰ ਬਹੁਤ ਹੀ ਇੱਕ ਅੱਛੇ ਤਰੀਕੇ ਨਾਲ, ਜੇ ਆਪਾਂ ਕੋਸਟਿਊਮਸ ਦੀ ਵੀ ਗੱਲ ਕਰੀਏ, ਹਨਾ, ਉਸ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛੇ ਤਰੀਕੇ ਨਾਲ ਉਹਨੂੰ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਨਾ, ਸਕਰੀਨ ਤੇ ਪੇਸ਼ ਕੀਤਾ ਹੈ ਉਹਨੂੰ ਬਹੁਤ ਵਧੀਆ ਤਰੀਕੇ ਨਾਲ।
ਹੂੰ ਹੂੰ ਬਿਲਕੁਲ। ਹਾਂ, ਫਿਲਮ ਆਇਆ ਗਿਆ, ਬਿਲਕੁਲ।
ਜਿੱਦਾਂ heera mandi ਦੀ ਹਲਚਲ ਭਰੀਆਂ ਸੜਕਾਂ ਸੀਗੀਆਂ, ਉਹ ਜਿਹੜੀ ਤਵਾਇਫਾਂ ਸੀਗੀਆਂ, ਈਵਨ ਕਿ ਉਹਨਾਂ ਨੂੰ ਵੀ ਉਹਨਾਂ ਦੀ ਡਰੈਸ, ਉਹਨਾਂ ਦਾ ਜਿਹੜਾ ਇੱਕ ਔਰਾ ਸੀਗਾ, ਇੱਕ ਰੁਤਬਾ ਸੀਗਾ, ਉਹਨਾਂ ਨੂੰ ਵੀ ਇੱਕ ਬਹੁਤ ਹੀ ਅੱਛੇ ਤਰੀਕੇ ਨਾਲ ਸਕਰੀਨ ਦੇ ਉੱਤੇ ਦਿਖਾਇਆ।
ਹੂੰ ਹੂੰ ਪਹਿਲਾਂ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ ਜਾਂ ਹਿਸਟਰੀ ਨਾਲ ਇਹਨਾਂ ਦਾ ਕਿੰਨਾ ਕੁ ਸੰਬੰਧ ਹੁੰਦਾ?
heera mandi ਦੀ ਗੱਲ ਕਰੀਏ ਤਾਂ ਪੂਰੇ ਤਰੀਕੇ ਨਾਲ ਉਹ ਹਿਸਟਰੀ ਦੇ ਨਾਲ ਰਿਲੇਟ ਕਰਦੀ ਹੈ। ਇਹ ਤਵਾਇਫ ਤੇ ਵੇਸ਼ਾ ਦੇ ਵਿੱਚ ਇੱਕ ਫਰਕ ਹੁੰਦਾ ਹੈ ਹਨਾ।
ਹੂੰ
ਵੇਸ਼ਾ ਦਾ ਤੁਹਾਨੂੰ ਪਤਾ ਹੈ, ਲੇਕਿਨ ਤਵਾਇਫ ਜਿਹੜੀ ਹੁੰਦੀ ਹੈ ਨਾ, ਤਵਾਇਫ ਹੁੰਦੀ ਹੈ ਕਿ ਜਿਹੜੀ ਦਰਬਾਰ ਦੇ ਵਿੱਚ ਗਾਉਂਦੀ ਹੈ, ਆਪਣੀ ਕਲਾ ਦਾ ਪ੍ਰਦਰਸ਼ਨ ਕਰਦੀ ਹੈ। ਉਹਨਾਂ ਦਾ ਮਤਲਬ ਇੱਕ ਸਨਮਾਨ ਹੁੰਦਾ ਸੀਗਾ ਉਸ ਟਾਈਮ ਤੇ ਉਹਨਾਂ ਦਾ।
ਨਾਚ ਕਰਦੀ ਆ ਵੀ। ਹੂੰ ਹੂੰ
ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੇ ਨਾਲ ਵੀ, ਇਹ ਜਿਹੜੇ ਇਤਿਹਾਸ ਦੇ ਪੰਨੇ ਨੇ ਸਿੱਖ ਇਤਿਹਾਸ ਦੇ, ਉਹਨਾਂ ਨਾਲ ਵੀ ਜੁੜਾ ਹੋਇਆ ਇੱਕ ਇਹ ਸ਼ਬਦ ਹੈ heera mandi. Maharaja Ranjit Singh ਸੀਗੇ ਲਾਇਨ ਆਫ ਪੰਜਾਬ, ਹਨਾ, ਉਹਨਾਂ ਨੇ ਵੀ heera mandi ਦੀ ਇੱਕ ਤਵਾਇਫ ਦੇ ਨਾਲ ਵਿਆਹ ਕਰਾਇਆ ਸੀਗਾ। ਮਹਿਜ਼ 21 ਸਾਲ ਉਹਨਾਂ ਦੀ ਉਮਰ ਸੀਗੀ ਤੇ ਦਰਬਾਰ ਦੇ ਵਿੱਚ ਇੱਕ ਤਵਾਇਫ ਜਿਹੜੀ ਹੈ ਨਾਚ ਕਰਨ ਆਈ ਸੀ ਤੇ ਤਵਾਇਫ ਦਾ ਨਾਮ ਸੀਗਾ ਮੋਰਾ।
ਹੂੰ
ਬਾਅਦ ਦੇ ਵਿੱਚ ਉਹਨਾਂ ਨੂੰ ਮੋਰਾ ਸਰਕਾਰ ਵੀ ਕਿਹਾ ਜਾਣ ਲੱਗਿਆ। ਕਿੱਸਾ ਜਿਹੜਾ ਸ਼ੁਰੂ ਹੋਇਆ Maharaja Ranjit Singh ਦਾ ਤੇ ਮੋਰਾ ਸਰਕਾਰ ਦਾ, ਇਹ ਕਿੱਸਾ ਉੱਥੋਂ ਸ਼ੁਰੂ ਹੋਇਆ।
ਜੀ।
ਫਿਰ ਉਹਨਾਂ ਦੇ ਵਿੱਚ ਮੀਟਿੰਗਸ ਹੋਣ ਲੱਗ ਗਈਆਂ। ਉਹ ਮਤਲਬ ਬਾਰਾਦਰੀ ਇੱਕ ਜਗ੍ਹਾ ਹੁੰਦੀ ਸੀਗੀ, ਉੱਥੇ ਮਿਲਦੇ ਹੁੰਦੇ ਸੀ। ਕਿਤੇ ਨਾ ਕਿਤੇ ਇਹ ਚੀਜ਼ ਨੂੰ ਨਹੀਂ, Maharaja Ranjit Singh ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਉਸ ਜਿਹੜਾ ਉਹ ਰਿਸ਼ਤਾ ਹੈ ਉਹਨੂੰ ਕਬੂਲ ਕਰਨ ਦੇ ਵਿੱਚ, ਹਨਾ, ਲੋਕਾਂ ਨੂੰ ਮਨਾਉਣ ਦੇ ਵਿੱਚ ਕਿ ਮਤਲਬ ਸਾਡਾ ਰਿਸ਼ਤਾ ਹੈ।
ਨਹੀਂ, ਲੋਕ ਕਬੂਲ ਕਰਦੇ ਨਹੀਂ ਫਿਰ ਇਸ ਗੱਲ ਨੂੰ? ਹੂੰ
1802 ਦੇ ਵਿੱਚ ਉਹਨਾਂ ਨੇ ਵਿਆਹ ਕਰਾ ਲਿਆ ਸੀ।
ਗੰਗੂਬਾਈ ਨੇ VOTING ਦਾ ਹੱਕ ਦਿੱਤਾ ਸੀਗਾ ਤੇ ਇਹ ਅਸਰ ਕਰਦੀਆਂ ਨੇ ਇਹ ਚੀਜ਼ਾਂ ਕਿ ਕਿਸੇ ਕਿਸੇ ਅਹੁਦੇਦਾਰ ਪਰਿਵਾਰ ਦੇ ਨਾਲ ਮਿਲਾਪ ਹੋ ਜਾਣਾ, ਹਨਾ।
ਜਿਹੜੀਆਂ ਚੀਜ਼ਾਂ ਮਰ ਗਈਆਂ ਨੇ ਜਾਂ ਜਿਹੜੀਆਂ ਚੀਜ਼ਾਂ ਅੱਜ ਲੁਪਤ ਹੋ ਗਈਆਂ ਨੇ ਕਿਤੇ ਨਾ ਕਿਤੇ, ਜਿਹੜਾ ਇਤਿਹਾਸ ਲੁਪਤ, ਕਿਉਂਕਿ ਪੰਜਾਬ ਦਾ ਇਤਿਹਾਸ ਤਾਂ ਬਹੁਤ ਜ਼ਿਆਦਾ ਵੱਡਾ ਹੈ।
ਹੂੰ ਸਤਿ ਸ਼੍ਰੀ ਅਕਾਲ, ਦਾਸਤਾਂ ਪ੍ਰੋਗਰਾਮ ਦੇਖ ਰਹੇ ਸਰ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, ਬਹੁਤ ਸਾਰੇ ਲੋਕ ਕਿਸੇ ਨਾ ਕਿਸੇ ਚੀਜ਼ ਦਾ ਪ੍ਰਭਾਵ ਕਬੂਲਦੇ ਨੇ, ਚਾਹੇ ਉਹ ਕਿਤਾਬਾਂ ਨੇ, ਚਾਹੇ ਸੀਰੀਜ਼ ਨੇ, ਚਾਹੇ ਲੋਕ ਫਿਲਮਾਂ ਦੇਖਦੇ ਨੇ। ਅਸਰ ਕੀ ਹੁੰਦਾ, ਮਾਹੌਲ ਕੀ ਬਣਦਾ, ਕਿੱਥੋਂ ਉਸ ਚੀਜ਼ ਦੀ ਉਪਜ ਹੁੰਦੀ ਆ, ਫਿਲਮਾਂ ਬੰਦੇ ਤੇ ਕਿੰਨਾ ਕੁ ਅਸਰ ਕਰਦੀਆਂ ਨੇ, ਉਸ ਦੇ ਕਿਰਦਾਰ 'ਚ ਕਿੰਨੀ ਕੁ ਤਬਦੀਲੀ ਆਉਂਦੀ ਆ, ਸਾਰੀ ਗੱਲਬਾਤ ਦੇ ਲਈ ਮੇਰੇ ਨਾਲ ਮੁਸਕਾਨ ਨੇ। ਮੁਸਕਾਨ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਮੁਸਕਾਨ, ਬਹੁਤ ਸਾਰੇ ਯੂਨੀਵਰਸਿਟੀ 'ਚ ਵੀ ਮੁੰਡੇ ਕੁੜੀਆਂ ਦੇਖਦੇ ਆ ਫਿਲਮਾਂ, ਜਾਂ ਪੰਜਾਬ 'ਚ ਵੀ ਬਹੁਤ ਸਾਰੇ, ਜਾਂ ਪੂਰੇ ਇੰਡੀਆ 'ਚ ਹੀ ਲੋਕ ਫਿਲਮਾਂ ਦੇਖਦੇ ਨੇ, ਚਾਹੇ ਉਹ ਪੰਜਾਬੀ ਸਿਨੇਮਾ, ਚਾਹੇ ਉਹ ਬਾਲੀਵੁੱਡ ਆ, ਚਾਹੇ ਹਾਲੀਵੁੱਡ ਹਨ।
ਹਾਂਜੀ।
ਫਿਲਮ ਕਿੰਨਾ ਕੁ ਅਸਰ ਕਰਦੀ ਹੈ ਬੰਦੇ ਤੇ?
ਜਸਪ੍ਰੀਤ, ਜਿੱਦਾਂ ਕਿ ਆਪਾਂ ਥੋੜੇ ਦਿਨ ਪਹਿਲਾਂ ਅਜੇ ਗੱਲ ਕਰਕੇ ਹਟੇ ਹਾਂ ਕਿ ਆਪਾਂ ਅਸਰ ਛੇਤੀ ਕਬੂਲ ਲੈਂਦੇ ਹਾਂ, ਹਨਾ, ਤੇ ਜੋ ਕੁਝ ਵੀ ਸਕਰੀਨ ਤੇ ਦਿਖਾਇਆ ਜਾ ਰਿਹਾ ਹੈ ਤੇ ਉਹਦਾ ਅਸਰ ਵੀ ਆਪਾਂ ਛੇਤੀ ਕਬੂਲ ਲੈਂਦੇ ਹਾਂ।
ਹੂੰ
ਹੁਣ ਆਪਾਂ ਜਦੋਂ ਵੀ ਸੋਸ਼ਲ ਮੀਡੀਆ, ਕੋਈ ਵੀ ਇੰਸਟਾਗ੍ਰਾਮ ਜਦੋਂ ਆਪਾਂ ਖੋਲਦੇ ਹਾਂ, ਤਾਂ ਉਹਦੇ ਤੇ ਕੁੜੀਆਂ ਕੀ ਜਿਹੜੀ heera mandi ਦੀ ਡਰੈਸਸ ਪਾਈਆਂ, ਹਨਾ, ਉਹਦੇ ਤੇ ਰੀਲਸ ਬਣਾ ਰਹੀਆਂ ਨੇ, ਤਾਂ ਇਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨਾ ਕੁ ਅਸਰ ਆਪਾਂ ਕਬੂਲਦੇ ਹਾਂ, ਹਨਾ।
ਹੂੰ
ਜਿੱਦਾਂ ਮੈਂ heera mandi ਦੀ ਗੱਲ ਕੀਤੀ, ਬਹੁਤ ਸੋਹਣੀ ਫਿਲਮ ਸੀਗੀ, ਤੁਸੀਂ ਦੇਖੀ ਹੈ?
ਹੂੰ ਦੇਖੀ ਤਾਂ ਹੈ ਫਿਲਮ ਮੈਂ। ਇਸ ਫਿਲਮ ਦੇ ਨਾਲ ਨਾਲ ਨਾ ਇਹਦੇ ਨਾਲ ਰਲਦੀਆਂ ਫਿਲਮਾਂ 'ਤੇ ਵੀ ਗੱਲਬਾਤ ਅੱਜ ਕੱਲ੍ਹ ਚਰਚਾ ਬਹੁਤ ਛਿੜੀ ਹੋਈ ਆ ਕਿ ਕਿਸੇ ਇੱਕ ਸਪੈਸ਼ਲ ਕਿਰਦਾਰ ਨੂੰ ਲੈ ਕੇ ਫਿਲਮਾਂ ਬਣਾਈਆਂ ਜਾਂਦੀਆਂ ਨੇ, ਹੈ ਨਾ, ਚਾਹੇ ਉਹਨਾਂ ਨੂੰ ਵੇਸਵਾ ਕਹਿ ਕੇ ਬੁਲਾਇਆ ਜਾਂਦਾ ਸੀ ਜਾਂ ਉਸ ਕਿਰਦਾਰ ਨੂੰ ਕਿਤੇ ਨਾ ਕਿਤੇ ਇਹ ਭੈੜ ਮੰਨੀ ਜਾਂਦੀ ਸੀਗੀ ਵੀ ਅਗਲਾ ਕਹਿੰਦਾ ਵੀ ਨਹੀਂ ਯਾਰ ਵੀ ਹੈ ਨਾ ਵੀ ਇਹ ਫਿਲਮਾਂ ਨਹੀਂ ਦੇਖਦੇ।
ਹੂੰ ਹੂੰ ਹੂੰ
ਪਰ ਚਾਹੇ ਉਹ ਪਹਿਲਾਂ ਤੁਸੀਂ ਗੱਲ ਕਰਦੇ ਹੋ, ਹੁਣ heera mandi ਦੀ ਗੱਲ ਕਰਦੇ ਹੋ, ਚਾਹੇ ਪਹਿਲਾਂ ਗੰਗੂਬਾਈ ਆਈ ਸੀ, ਹੈ ਨਾ, ਫਿਲਮਾਂ ਅਸਰ ਕਰਦੀਆਂ ਨੇ, ਇਹ ਵੀ ਗੱਲ ਸਹੀ ਹੈ ਤੁਹਾਡੀ।
ਗੰਗੂਬਾਈ ਆਈ ਸੀ। ਹੂੰ।
ਤੇ ਉਸ
ਪਰ ਦੇਖੋ, ਇੱਕ ਪੱਖ ਕਹਿੰਦਾ ਹੈ ਵੀ ਮਤਲਬ ਤਵਾਇਫਾਂ ਨੂੰ ਇੰਨਾ ਉੱਚਾ ਦਰਜਾ ਕਿਉਂ ਦਿੱਤਾ ਗਿਆ, ਹੈ ਨਾ। ਇੱਕ ਪੱਖ ਆਪਣੇ ਸਮਾਜ ਦਾ ਵੀ ਕਹਿੰਦਾ, ਪਰ ਇੱਕ ਪੱਖ ਉਸ ਚੀਜ਼ ਨੂੰ ਸਹੀ ਮੰਨ ਰਿਹਾ ਹੈ ਕਿ ਉਹਨਾਂ ਦੀ ਜਿੱਦਾਂ ਲਵ ਸਟੋਰੀ ਦਿਖਾਈ ਗਈ ਹੈ, ਹਨਾ, ਇਤਿਹਾਸ ਨਾਲ, ਕਿ ਕਿੱਦਾਂ ਸੰਜੇ ਲੀਲਾ ਬੰਸਾਲੀ ਨੇ ਆਪਣੀ ਫਿਲਮ ਦੇ ਵਿੱਚ ਜਿਹੜਾ heera mandi ਦਾ ਇਲਾਕਾ ਹੈ ਉਹਨੂੰ ਬਹੁਤ ਹੀ ਇੱਕ ਅੱਛੇ ਤਰੀਕੇ ਨਾਲ, ਜੇ ਆਪਾਂ ਕੋਸਟਿਊਮਸ ਦੀ ਵੀ ਗੱਲ ਕਰੀਏ, ਹਨਾ, ਉਸ ਸਮੇਂ ਦੀ ਗੱਲ ਕਰੀਏ, ਤਾਂ ਬਹੁਤ ਹੀ ਅੱਛੇ ਤਰੀਕੇ ਨਾਲ ਉਹਨੂੰ ਫਿਲਮ ਦੇ ਵਿੱਚ ਦਿਖਾਇਆ ਗਿਆ, ਹਨਾ, ਸਕਰੀਨ ਤੇ ਪੇਸ਼ ਕੀਤਾ ਹੈ ਉਹਨੂੰ ਬਹੁਤ ਵਧੀਆ ਤਰੀਕੇ ਨਾਲ।
ਹੂੰ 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 ਬਿਲਕੁਲ, ਹਾਂ ਫਿਲਮਾਇਆ ਗਿਆ ਬਿਲਕੁਲ।
ਜਿੱਦਾਂ heera mandi ਦੀ ਹਲਚਲ ਭਰੀਆਂ ਸੜਕਾਂ ਸੀਗੀਆਂ, ਉਹ ਜਿਹੜੀ ਤਵਾਇਫਾਂ ਸੀਗੀਆਂ, ਈਵਨ ਕਿ ਉਹਨਾਂ ਨੂੰ ਵੀ ਉਹਨਾਂ ਦੀ ਡਰੈਸ, ਉਹਨਾਂ ਦਾ ਜਿਹੜਾ ਇੱਕ ਔਰਾ ਸੀਗਾ, ਇੱਕ ਰੁਤਬਾ ਸੀਗਾ, ਉਹਨਾਂ ਨੂੰ ਵੀ ਇੱਕ ਬਹੁਤ ਹੀ ਅੱਛੇ ਤਰੀਕੇ ਨਾਲ ਸਕਰੀਨ ਦੇ ਉੱਤੇ ਦਿਖਾਇਆ, ਹਨਾ।
ਹੂੰ ਹੂੰ
ਤਾਂ ਉਹੀ ਚੀਜ਼ਾਂ ਹੁਣ ਉਹਨਾਂ ਦਾ ਪ੍ਰਭਾਵ ਕੀ ਪੈ ਰਿਹਾ ਆਪਾਂ ਦੇਖ ਸਕਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਹਨਾ।
ਹੂੰ
ਜਿੱਦਾਂ ਉਹ ਵਾਕ ਇੱਕ ਕੁੜੀ ਦੀ ਜਿਹੜੀ ਕੈਰੈਕਟਰ ਹੈ ਉਹਦੇ ਵਿੱਚ ਉਹਦੀ ਫੇਮਸ ਹੋਈ ਸੀਗੀ, ਤਾਂ ਕੁੜੀਆਂ ਉਸ ਚੀਜ਼ ਨੂੰ ਬੜਾ ਅਡਾਪਟ ਕਰ ਰਹੀਆਂ ਨੇ।
ਹੂੰ ਹਾਂ, ਰੀਲਸ ਬਣ ਰਹੀਆਂ ਨੇ।
ਹਾਂ,
ਹਾਂ, ਕੀ ਲੱਗਦਾ ਵੀ ਪਹਿਲਾਂ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ ਜਾਂ ਹਿਸਟਰੀ ਨਾਲ ਇਹਨਾਂ ਦਾ ਕਿੰਨਾ ਕੁ ਸੰਬੰਧ ਹੁੰਦਾ?
ਦੇਖੋ, ਹਿਸਟਰੀ ਨਾਲ ਤਾਂ ਹੁਣ ਜੇ ਆਪਾਂ heera mandi ਦੀ ਗੱਲ ਕਰੀਏ ਤਾਂ ਪੂਰੇ ਤਰੀਕੇ ਨਾਲ ਉਹ ਹਿਸਟਰੀ ਦੇ ਨਾਲ ਰਿਲੇਟ ਕਰਦੀ ਹੈ ਇਹ ਫਿਲਮ heera mandi, ਹੈ ਨਾ।
ਹੂੰ
heera mandi ਲਾਹੌਰ ਦਾ ਇੱਕ ਇਲਾਕਾ ਹੁੰਦਾ ਸੀ, ਬਹੁਤ ਹੀ ਮਸ਼ਹੂਰ ਇਲਾਕਾ ਹੁੰਦਾ ਸੀ, ਜਿਹੜੀਆਂ ਉਸ ਸਮੇਂ ਦੀਆਂ ਤਵਾਇਫ ਨੇ। ਤਾਂ ਲੋਕ ਕੀ ਹੈ ਕਿ ਤਵਾਇਫ ਤੇ ਵੇਸ਼ਾ ਦੇ ਵਿੱਚ ਇੱਕ ਫਰਕ ਹੁੰਦਾ ਹੈ, ਹਨਾ।
ਹੂੰ
ਵੇਸ਼ਾ ਦਾ ਤੁਹਾਨੂੰ ਪਤਾ, ਲੇਕਿਨ ਤਵਾਇਫ ਜਿਹੜੀ ਹੁੰਦੀ ਹੈ ਨਾ, ਤਵਾਇਫ ਹੁੰਦੀ ਹੈ ਕਿ ਜਿਹੜੀ ਦਰਬਾਰ ਦੇ ਵਿੱਚ ਗਾਉਂਦੀ ਹੈ, ਆਪਣੀ ਕਲਾ ਦਾ ਪ੍ਰਦਰਸ਼ਨ ਕਰਦੀ ਹੈ, ਉਹਨਾਂ ਦਾ ਮਤਲਬ ਇੱਕ ਸਨਮਾਨ ਹੁੰਦਾ ਸੀਗਾ ਉਸ ਟਾਈਮ ਤੇ ਉਹਨਾਂ ਦਾ, ਹਨਾ।
ਹੂੰ ਨਾਚ ਕਰਦੀ ਆਪਦੀ। ਹੂੰ ਹੂੰ
ਤੇ ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੇ ਨਾਲ ਵੀ ਜਿਹੜੇ ਇਤਿਹਾਸ ਦੇ ਪੰਨੇ ਨੇ ਸਿੱਖ ਇਤਿਹਾਸ ਦੇ, ਉਹਨਾਂ ਨਾਲ ਵੀ ਜੁੜਾ ਹੋਇਆ ਇੱਕ ਇਹ ਸ਼ਬਦ ਹੈ heera mandi, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਆਪਣੇ maharaja ranjit singh ਸੀਗੇ, ਲਾਇਨ ਆਫ punjab, ਹਨਾ, ਉਹਨਾਂ ਨੇ ਵੀ heera mandi ਦੀ ਇੱਕ ਤਵਾਇਫ ਦੇ ਨਾਲ ਵਿਆਹ ਕਰਾਇਆ ਸੀਗਾ।
ਹੂੰ ਹੂੰ
ਤੇ ਇਹ ਗੱਲ ਹੈਗੀ ਹੈ 18ਵੀਂ ਸਦੀ ਦੀ, ਜਦੋਂ ਉਹਨਾਂ ਦੀ ਉਮਰ ਸੀਗੀ ਮਹਿਜ਼ 21 ਸਾਲ ਉਹਨਾਂ ਦੀ ਉਮਰ ਸੀਗੀ, ਤੇ ਦਰਬਾਰ ਦੇ ਵਿੱਚ ਇੱਕ ਤਵਾਇਫ ਜਿਹੜੀ ਹੈ ਨਾਚ ਕਰਨ ਆਈ ਸੀ ਤੇ ਤਵਾਇਫ ਦਾ ਨਾਮ ਸੀਗਾ ਮੋਰਾ।
ਹੂੰ
ਬਾਅਦ ਦੇ ਵਿੱਚ ਉਹਨਾਂ ਨੂੰ ਮੋਰਾ ਸਰਕਾਰ ਵੀ ਕਿਹਾ ਜਾਣ ਲੱਗਿਆ। ਤੇ ਉੱਥੋਂ ਹੀ ਫਿਰ ਇਹ ਕਿੱਸਾ ਜਿਹੜਾ ਸ਼ੁਰੂ ਹੋਇਆ Maharaja Ranjit Singh ਦਾ ਤੇ ਮੋਰਾ ਸਰਕਾਰ ਦਾ, ਇਹ ਕਿੱਸਾ ਉੱਥੋਂ ਸ਼ੁਰੂ ਹੋਇਆ।
ਜੀ
ਫਿਰ ਉਹਨਾਂ ਦੇ ਵਿੱਚ ਮੀਟਿੰਗਸ ਹੋਣ ਲੱਗ ਗਈਆਂ। ਉਹ ਮਤਲਬ ਬਾਰਾਦਰੀ ਇੱਕ ਜਗ੍ਹਾ ਹੁੰਦੀ ਸੀਗੀ, ਉੱਥੇ ਮਿਲਦੇ ਹੁੰਦੇ ਸੀ।
ਜੀ।
ਤੇ ਫਿਰ ਹੁਣ ਇਹ ਕੀ ਕਿੱਸਾ ਹੈ ਕਿ ਇੱਕ ਇੰਨੇ ਰੁਤਬੇਕਾਰ ਮਹਾਰਾਜਾ, ਹਨਾ, ਹਾਂ, ਤੇ ਉਤੋਂ ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਹੈਗਾ ਬਿਲਕੁਲ ਅਪੋਜ਼ਿਟ ਸੀਗਾ ਜਿਹੜੀ ਤਵਾਇਫ ਸੀਗੇ, ਹਨਾ, ਉਹਨਾਂ ਦਾ ਬੈਕਗ੍ਰਾਉਂਡ ਅਪੋਜ਼ਿਟ ਸੀਗਾ ਤੇ ਉਹ ਕੀ ਹੈ ਪਿਆਰ 'ਚ ਪੈ ਗਏ ਉਹਨਾਂ ਦੇ, ਹਨਾ।
ਹਾਂ, ਰਸੂਖਦਾਰ ਬੰਦੇ ਦੀ ਗੱਲ ਕਰ। ਬਿਲਕੁਲ ਜੀ। ਹੂੰ
ਤੇ ਇਹ ਇੱਕ ਐਸਪੈਕਟ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ heera mandi ਦੇ ਵਿੱਚ, ਇੱਕ ਤਵਾਇਫ ਦਾ ਉਹਨਾਂ ਨਾਲ ਪਿਆਰ, ਜਿਹੜਾ ਰਾਜੇ ਦਾ ਬੇਟਾ ਸੀਗਾ ਉਹਦੇ ਨਾਲ ਪਿਆਰ ਹੋਇਆ ਉਹਨਾਂ ਨੂੰ।
ਹੂੰ
ਤੇ ਇਹਨੂੰ ਕਿਤੇ ਨਾ ਕਿਤੇ ਸਿੱਖ ਹਿਸਟਰੀ ਨਾਲ ਵੀ ਰਿਲੇਟ ਕਰਕੇ ਦੇਖਿਆ ਜਾ ਸਕਦਾ ਹੈ।
ਹੂੰ। ਤੇ ਜਿਵੇਂ ਤੁਸੀਂ Maharaja Ranjit Singh ਉਹਨਾਂ ਦੀ ਗੱਲ ਕੀਤੀ ਹੈ, ਬਹੁਤ ਸਾਰੇ ਰਾਜੇ ਨੇ ਜਿਨ੍ਹਾਂ ਨੇ ਕਿਸੇ ਤਵਾਇਫ ਦੇ ਨਾਲ ਹਨਾ ਵਿਆਹ ਕਰਿਆ।
ਤਵਾਇਫ ਨਾਲ ਵਿਆਹ ਕਰਾਇਆ।
ਕੀ ਲੱਗਦਾ ਵੀ ਉਹ ਇੱਕ ਰਸੂਖਦਾਰ ਪਰਿਵਾਰ ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕੀਤੀ ਵੀ ਉਹਦਾ ਆਪੋਜ਼ਿਟ ਇੱਕ ਪਾਰਟ ਹਨਾ, ਬੈਕਗ੍ਰਾਉਂਡ ਇਦਾਂ ਦਾ,
ਇੱਕ ਬੈਕਗ੍ਰਾਉਂਡ, ਹਨਾ, ਇੱਕ ਆਪੋਜ਼ਿਟ ਬੈਕਗ੍ਰਾਉਂਡ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਲੋਕ ਜਿਹੜੀ ਪ੍ਰਜਾ ਉਹਨਾਂ ਨੂੰ ਪਿਆਰ ਕਰਦੀ ਹੈ ਉਹ ਵੀ ਕਿਤੇ ਨਾ ਕਿਤੇ ਇਹ ਚੀਜ਼ ਨੂੰ ਨਹੀਂ।
ਨਹੀਂ ਲੋਕ ਕਬੂਲ ਕਰਦੇ ਨਹੀਂ ਫਿਰ ਇਸ ਗੱਲ ਨੂੰ?
ਹੁਣ ਜਿੱਦਾਂ ਮੈਂ Maharaja Ranjit Singh ਦੀ ਗੱਲ ਕੀਤੀ, Maharaja Ranjit Singh ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਉਸ ਜਿਹੜਾ ਉਹ ਰਿਸ਼ਤਾ ਹੈ ਉਹਨੂੰ ਕਬੂਲ ਕਰਨ ਦੇ ਵਿੱਚ, ਹਨਾ, ਲੋਕਾਂ ਨੂੰ ਮਨਾਉਣ ਦੇ ਵਿੱਚ ਕਿ ਮਤਲਬ ਸਾਡਾ ਰਿਸ਼ਤਾ ਹੈ।
ਹੂੰ
1802 ਦੇ ਵਿੱਚ ਉਹਨਾਂ ਨੇ ਵਿਆਹ ਕਰਾ ਲਿਆ ਸੀ, ਲੇਕਿਨ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਇਹ ਗੱਲ ਪਹੁੰਚੀ ਕਿ Maharaja Ranjit Singh ਨੇ ਇੱਕ ਤਵਾਇਫ ਨਾਲ ਵਿਆਹ ਕਰਾਇਆ, ਤਾਂ ਉਹ ਕਾਫੀ ਨਾਰਾਜ਼ਗੀ ਉਹਨਾਂ ਦੇ ਵਿੱਚ ਦਿਖੀ, ਮਾਫੀ ਮੰਗਣੀ ਪਈ ਸੀ ਉਹਨਾਂ ਨੂੰ ਤੇ ਉਹਨਾਂ ਨੂੰ ਸਜ਼ਾ ਦਿੱਤੀ ਸੀ ਕਿ ਉਹਨਾਂ ਨੂੰ 100 ਕੋੜਿਆਂ ਦੀ ਸਜ਼ਾ ਦਿੱਤੀ ਸੀ ਕਿ 100 ਕੋੜੇ ਮਾਰੇ ਜਾਣ।
ਹੂੰ। ਹਾਂ, ਮਾਫੀ ਵੀ ਮੰਗਣੀ ਪਈ ਸੀ ਉਹਨਾਂ ਨੇ ਕਿਹਾ ਸੀ। ਹੂੰ
ਤੇ ਉਹ ਬਹੁਤੀ ਨਮਰਤਾ ਦੇ ਨਾਲ ਉਹਨਾਂ ਨੇ ਕਬੂਲ ਵੀ ਕੀਤੀ ਸੀ।
ਹੂੰ
ਮਤਲਬ ਉਹ ਇੰਨਾ ਕੁ ਜ਼ਿਆਦਾ ਪਿਆਰ ਕਰਦੇ ਸੀਗੇ ਮਹਾਰਾਣੀ ਨੂੰ ਕਿ ਉਹਨਾਂ ਦੇ ਸਿੱਕੇ ਬਣਵਾਏ, ਮੋਹਰਾਂ ਦੇ ਸਿੱਕੇ ਕਿਹਾ ਜਾਂਦਾ ਸੀ ਉਸ ਟਾਈਮ ਦੇ ਵਿੱਚ, ਮੋਹਰਾਂ ਦੇ ਸਿੱਕੇ ਬਣਵਾਏ।
ਹੂੰ ਹੂੰ
ਤੇ ਮੁਸਲਿਮ ਬੈਕਗ੍ਰਾਉਂਡ ਸੀਗਾ ਉਹਨਾਂ ਦਾ, ਤੇ ਉਹ ਫਿਰ ਉਹਨਾਂ ਨੂੰ ਗੁਜ਼ਾਰਿਸ਼ ਕਰਦੀ ਸੀ ਵੀ ਮੇਰੇ ਵਾਸਤੇ ਇੱਕ ਮਸਜਿਦ ਬਣਵਾਈ ਜਾਏ, ਤੇ ਬਕਾਇਦਾ Maharaja Ranjit Singh ਨੇ ਉਹਨਾਂ ਵਾਸਤੇ ਨਮਾਜ਼ ਅਦਾ ਕਰਨ ਵਾਸਤੇ ਮਸਜਿਦ ਵੀ ਬਣਵਾਈ ਸੀ।
ਜੀ। ਇਹ ਦੇਖੋ ਵੀ ਮੁਸਕਾਨ, ਇੱਕ ਤਾਂ ਧਰਮ ਨੂੰ ਆਪਾਂ ਇੱਕ ਕੋਨੇ 'ਚ ਰੱਖਿਆ ਹਨਾ ਵੀ ਆਪੋਜ਼ਿਟ, ਇੱਕ ਤਾਂ ਜਿਵੇਂ ਆਪਾਂ ਕਹਿੰਦੇ ਇੰਟਰਕਾਸਟ ਦੀ ਗੱਲ ਕਰਦੇ ਹਾਂ, ਰਿਲੀਜਨ ਦੀ ਗੱਲ ਕਰ।
ਹੂੰ ਹੂੰ ਪਤਾ ਹੈ ਉਸ ਸਮਿਆਂ ਦੇ ਵਿੱਚ ਇੰਟਰਕਾਸਟ ਮੈਰਿਜ, ਹਨਾ, ਤਾਂ ਅੱਜ ਦੇ ਸਮੇਂ ਵਿੱਚ ਵੀ ਨਹੀਂ ਕਿਤੇ ਨਾ ਕਿਤੇ ਹੈਗਾ ਹੈ ਕਿ ਲੋਕ ਐਕਸੈਪਟ ਨਹੀਂ ਕਰਦੇ, ਲੇਕਿਨ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਇੰਨਾ ਜ਼ਿਆਦਾ ਪਿਆਰ ਦਿਖਾਇਆ ਤੇ ਬਹੁਤ ਜ਼ਿਆਦਾ ਪੇਸ਼ੈਂਸ ਦੇ ਨਾਲ ਉਹਨਾਂ ਨੇ ਉਹ ਚੀਜ਼ ਜਿਹੜੀ ਹੈ ਲੋਕਾਂ ਨੂੰ ਕਨਵਿੰਸ ਕੀਤਾ ਕਿ ਅਸੀਂ ਵਿਆਹ ਕਰਾ ਲਿਆ, ਹਨਾ, ਤੇ ਉਹਨਾਂ ਨੇ ਸਾਰੀਆਂ ਸਜ਼ਾਵਾਂ ਕਬੂਲ ਕੀਤੀਆਂ ਉਹਨਾਂ ਦੇ ਲਈ।
ਹਾਂ ਬਿਲਕੁਲ ਬਿਲਕੁਲ। ਹੂੰ। ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਹਿਸਟਰੀ ਦੀ ਗੱਲ ਕੀਤੀ ਹੈ ਨਾ, ਹੋਰ ਫਿਲਮਾਂ ਤੁਹਾਨੂੰ ਲੱਗਦੀਆਂ ਨੇ ਵੀ ਜਿਹੜੀਆਂ ਪਹਿਲਾਂ ਵੀ ਫਿਲਮਾਂ ਆਈਆਂ ਨੇ ਜਾਂ ਅੱਗੇ ਵੀ ਜਿਹੜੀਆਂ ਫਿਲਮਾਂ ਬਣਦੀਆਂ ਨੇ, ਕਿਤੇ ਨਾ ਕਿਤੇ ਮੁੜ ਸਰਜੀਤ ਹੋ ਰਿਹਾ ਉਹੀ ਇਤਿਹਾਸ, ਹਿਸਟਰੀ ਨਾਲ ਫਿਲਮਾਂ ਰਿਲੇਟ ਕਰਦੇ ਆ ਲੋਕ, ਹੈ ਨਾ?
ਦੇਖੋ, ਜਿੱਦਾਂ ਸੰਜੇ ਲੀਲਾ ਬੰਸਾਲੀ ਦੀ ਆਪਾਂ ਗੱਲ ਕੀਤੀ ਹੈ ਨਾ, ਉਹਨਾਂ ਨੇ ਕਾਫੀ ਸਾਰੀਆਂ ਫਿਲਮਾਂ ਬਣਾਈ ਜਿਹੜੀਆਂ ਹਿਸਟਰੀ ਨੂੰ ਦੱਸਦੀਆਂ ਨੇ, ਬਹੁਤ ਸਾਰੀ ਰਿਸਰਚ ਕਰਦੇ ਨੇ ਉਹ ਕਿ ਜਿੱਦਾਂ ਉਹਨਾਂ ਦੀ ਫਿਲਮ ਆਈ ਸੀ ਬਾਜੀਰਾਓ ਮਸਤਾਨੀ ਆਈ ਸੀਗੀ, ਹੈ ਨਾ, ਤੇ ਉਹਦੇ ਵਿੱਚ ਉਹਦਾ ਇੱਕ ਅਲੱਗ ਲੋਕਾਂ ਦੇ ਵਿੱਚ
ਹੂੰ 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 ਰਸੂਖ ਬਣਿਆ।
ਹਾਂ, ਰਸੂਖ ਬਣਿਆ।
ਕੀ ਲੱਗਦਾ ਵੀ ਜਿਹੜਾ ਇੱਕ ਡੈਜ਼ਿਗਨੇਸ਼ਨ ਆ ਤਵਾਇਫ ਦਾ, ਜੇ ਆਪਾਂ ਗੱਲ ਕਰ ਲਈਏ, ਜਾਂ ਜਿਨ੍ਹਾਂ ਨੂੰ ਲੋਕ ਓਨਾ ਸਤਿਕਾਰ ਨਹੀਂ ਦਿੰਦੇ, ਚਾਹੇ ਆਪਣੇ ਆਪਣੇ ਪੰਜਾਬ ਦੀ ਆਪਾਂ ਗੱਲ ਕਰ ਲਈਏ ਵੀ ਹੁਣ ਉਹ ਚਾਹੇ ਉਹ ਨਹੀਂ ਵੀ ਉਹ ਰਹਿ ਗਏ ਹਨਾ ਗੱਲਾਂ, ਇਹ ਗੱਲ ਕਿੰਨਾ ਕੁ ਅਸਰ ਪਾਉਂਦੀ ਆ ਵੀ ਇੱਕ ਕਿਸੇ ਕਿਰਦਾਰ ਨੂੰ ਪੇਸ਼ ਕਰਨਾ ਕਿਸੇ ਦੇ ਅੱਗੇ, ਤਾਂ ਉਹ ਵੀ ਉਸ ਕਿਰਦਾਰ ਨੂੰ ਜਿਨ੍ਹਾਂ ਨੇ ਕਿਤੇ ਨਾ ਕਿਤੇ ਦੇਣ ਆ ਕਿਸੇ ਨਾ ਕਿਸੇ ਚੀਜ਼ ਨੂੰ, ਜਿਵੇਂ VOTING ਦਾ ਹੱਕ ਦਿੱਤਾ ਸੀਗਾ, ਪਾਪਾ ਪਹਿਲਾਂ ਵੀ ਗੱਲ ਕਰਕੇ ਹਟੇ ਸੀਗੇ, ਗੰਗੂਬਾਈ ਨੇ VOTING ਦਾ ਹੱਕ ਦਿੱਤਾ ਸੀਗਾ, ਤੇ ਇਹ ਅਸਰ ਕਰਦੀਆਂ ਨੇ ਇਹ ਚੀਜ਼ਾਂ ਕਿ ਕਿਸੇ ਕਿਸੇ ਅਹੁਦੇਦਾਰ ਪਰਿਵਾਰ ਦੇ ਨਾਲ ਮਿਲਾਪ ਹੋ ਜਾਣਾ ਹਨਾ, ਮੁਹੱਬਤ ਹੋ ਜਾਣੀ,
ਹੂੰ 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 ਗੰਗੂਬਾਈ। ਹੂੰ ਹੂੰ ਪਰ ਦੇਖੋ, ਹਿਸਟਰੀ ਕਿਉਂ ਹੁੰਦੀ ਹੈ? ਹਿਸਟਰੀ ਹੁੰਦੀ ਹੈ ਕਿ ਜਿਹੜੀ ਆਪਣੀ ਅਗਲੀ ਜਨਰੇਸ਼ਨ ਹੈ ਉਹਨਾਂ ਤੱਕ ਉਹਨੂੰ ਪਹੁੰਚਾਇਆ ਜਾਵੇ ਕਿ ਆਪਾਂ ਆਪਣੇ ਜਿਹੜੇ ਪੁਰਖਾਂ ਨੇ ਆਪਣੇ ਲਈ ਕੀ ਕੀਤਾ ਹੈ, ਹਨਾ।
ਸੁਨੇਹਾ ਲੱਗੇ। ਹਾਂ। ਹੂੰ।
ਤੇ ਹਿਸਟੋਰੀਕਲ ਜਿਹੜੀਆਂ ਫਿਲਮਸ ਆਉਂਦੀਆਂ ਨੇ, ਤਾਂ ਸੰਜੇ ਲੀਲਾ ਬੰਸਾਲੀ ਨੇ ਜਿੱਦਾਂ ਕਿ ਇੰਨੇ ਸਾਰੇ ਹਿਸਟੋਰੀਕਲ ਪੀਰੀਅਡ ਡਰਾਮਾ, ਜਿਹੜੀ ਹਿਸਟੋਰੀਕਲ ਫਿਲਮਾਂ ਨੂੰ ਕਿਹਾ ਜਾਂਦਾ ਹੈ, ਤੇ ਉਹਨਾਂ ਨੇ ਬਣਾਏ।
ਹਾਂ।
ਕਿਉਂ ਬਣਾਏ? ਕਿਉਂਕਿ ਕਿਤੇ ਨਾ ਕਿਤੇ ਲੋਕ ਉਹ ਚੀਜ਼ ਭੁੱਲ ਗਏ ਨੇ ਜਾਂ ਕੁਝ ਇਹੋ ਜਿਹੀ ਹੈ ਜਿਹੜੇ ਸਮਾਜ ਦੇ ਵਿੱਚ ਐਗਜ਼ਿਸਟ ਤਾਂ ਕਰਦੇ ਨੇ, ਪਰ ਬਹੁਤ ਘੱਟ ਲੋਕਾਂ ਨੂੰ, ਲਿਮਿਟਿਡ ਜਿਹੇ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਹੈਗਾ।
ਹੂੰ।
ਤੇ ਫਿਰ ਮਤਲਬ ਹਿਸਟਰੀ ਦੇ ਐਸਪੈਕਟ ਜੇ ਆਪਾਂ ਗੱਲ ਚੱਕੀਏ ਤਾਂ ਫਿਰ ਬਹੁਤ ਚੰਗੀਆਂ ਜਿਹੜੀਆਂ ਫਿਲਮਾਂ ਨੇ, ਹਨਾ, ਉਹ ਬਹੁਤ ਅੱਛਾ ਅਸਰ ਪਾਉਂਦੀਆਂ ਨੇ।
ਹੂੰ।
ਹੁਣ ਜੇ ਆਪਾਂ ਗੱਲ ਕਰੀਏ Maharaja Ranjit Singh ਦੀ, ਹੁਣ ਤਾਜ ਮਹਿਲ ਦਾ ਜਦੋਂ ਪਿਆਰ ਦੀ ਗੱਲ ਆਉਂਦੀ ਹੈ ਤਾਂ ਤਾਜ ਮਹਿਲ ਦਾ ਜ਼ਿਕਰ ਕੀਤਾ ਜਾਂਦਾ ਹੈ, ਹਨਾ।
ਹੂੰ। ਜ਼ਿਕਰ ਹੁੰਦਾ, ਬਿਲਕੁਲ ਬਿਲਕੁਲ।
ਤਾਂ ਇੱਕ ਤਾਜ ਮਹਿਲ ਪੰਜਾਬ ਦੇ ਵਿੱਚ ਵੀ ਹੈ, ਤੁਹਾਨੂੰ ਪਤਾ ਹੈ। Maharaja ਰਣਜੀਤ ਸਿੰਘ ਨੇ ਪੁਲ ਬਣਵਾਇਆ ਸੀਗਾ ਮਹਾਰਾਣੀ ਮੋਰਾਂ ਵਾਸਤੇ।
ਅੱਛਾ। ਹੂੰ।
ਤੇ ਹੋਇਆ ਕੀ ਕਿ ਇੱਕ ਦਿਨ ਜਦੋਂ Maharaja Ranjit Singh ਨੇ ਆਪਣੇ ਸੈਨਿਕਾਂ ਨੂੰ ਭੇਜਿਆ ਸੀਗਾ ਕਿ ਮਹਾਰਾਣੀ ਮੋਰਾਂ ਨੂੰ ਲੈ ਕੇ ਆਓ ਵੀ ਮੈਂ ਉਹਨਾਂ ਨੂੰ ਮਿਲਣਾ ਹੈ। ਤਾਂ ਜਦੋਂ ਇੱਕ ਨਹਿਰ ਬਣਾਈ ਹੋਈ ਸੀਗੀ ਸ਼ਾਹਜਹਾਂ ਨੇ, ਤੇ ਉਹ ਨਹਿਰ ਟੱਪਦੇ ਹੋਏ ਕਿਤੇ ਜਿਹੜੀ ਉਹਨਾਂ ਦੀ ਚਾਂਦੀ ਦੀ ਚੱਪਲ ਸੀਗੀ ਉਹ ਡਿੱਗੀ ਨਹਿਰ ਦੇ ਵਿੱਚ।
ਹੂੰ। ਹੂੰ। ਹੂੰ।
ਉਹ ਗਿਫਟ ਕੀਤੀ ਹੋਈ ਸੀ Maharaja Ranjit Singh ਨੇ।
ਹੂੰ। ਹੂੰ।
ਉਹਨਾਂ ਨੇ ਬਹੁਤ ਲੱਭਿਆ ਪਰ ਉਹ ਚੱਪਲ ਨਹੀਂ ਲੱਭੀ। ਤਾਂ ਉਹ ਅਸੁਵਿਧਾ ਦਾ ਇੱਕ ਸਾਹਮਣਾ ਕਰਨਾ ਪਿਆ ਉਹਨਾਂ ਨੂੰ।
ਹੂੰ।
ਉਹ ਇੱਕ ਚੱਪਲ ਲੈ ਕੇ ਹੱਥ 'ਚ ਆਪਣਾ Maharaja Ranjit Singh ਕੋਲ ਪਹੁੰਚੀ ਤੇ ਉਹਨਾਂ ਨੇ ਸਾਰੀ ਕਹਾਣੀ ਦੱਸੀ, ਤੇ ਨਾਲ ਹੀ ਫਿਰ ਉਹਨਾਂ ਨੇ ਉਸ ਪੁਲ ਦੇ ਉੱਤੇ, ਨਹਿਰ ਦੇ ਉੱਤੇ ਇੱਕ ਪੁਲ ਬਣਵਾਤਾ ਤਾਂ ਕਿ ਮਹਾਰਾਣੀ ਨੂੰ ਕੋਈ ਅਸੁਵਿਧਾ ਨਾ ਹੋਵੇ।
ਹਾਂ ਹਾਂ, ਇਹ ਮੁਹੱਬਤ ਦੀਆਂ ਨਿਸ਼ਾਨੀਆਂ ਨੇ।
ਇਹ ਨਿਸ਼ਾਨੀ ਹੈ। ਹੁਣ ਜਿੱਦਾਂ ਕਿਹਾ ਜਾਂਦਾ ਹਨਾ, ਪਿਆਰ ਦਾ ਨਾਮ ਆਉਂਦਾ ਹੈ ਕਿ ਸ਼ਾਹਜਹਾਂ ਨੇ ਤਾਜ ਮਹਿਲ ਬਣਵਾਇਆ, ਤੇ ਪੰਜਾਬ ਦਾ ਵੀ ਇੱਕ ਤਾਜ ਮਹਿਲ ਹੈਗਾ ਜਿਹੜਾ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਬਾਰੇ।
ਹੂੰ। ਬਿਲਕੁਲ।
ਤਾਂ ਇਹ ਜਿਹੜੀਆਂ ਨਿਸ਼ਾਨੀਆਂ ਨੇ ਇਹ ਰਹਿ ਜਾਂਦੀਆਂ ਨੇ, ਲੋਕ ਚਲੇ ਗਏ, ਇੱਕ ਨਿਸ਼ਾਨੀਆਂ ਰਹਿ ਜਾਂਦੀਆਂ ਨੇ।
ਹੂੰ। ਮੁਸਕਾਨ, ਫਿਲਮਾਂ ਤਾਂ ਇਹੋ ਜਿਹੀਆਂ ਬਣ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਫਿਲਮਾਂ ਬਹੁਤ ਅਸਰ ਕਰਦੀਆਂ ਨੇ। ਆਪਾਂ ਅਸਰ ਦੀ ਅੱਜ ਹੀ ਗੱਲ ਕਰ ਰਹੇ ਹਾਂ, ਹੋਰ ਨਹੀਂ ਤਾਂ ਜਿਵੇਂ ਇਤਿਹਾਸ ਨੂੰ ਰਿਲੇਟ ਕਰਨਾ ਕਿਸੇ ਚੀਜ਼ ਦੇ ਨਾਲ, ਜਾਂ ਹੋਰ ਨਹੀਂ ਤਾਂ ਬਹੁਤ ਸਾਰੇ ਬੰਦੇ ਨੇ ਜਿਹੜੇ ਸਰਚ ਕਰਦੇ ਨੇ ਵੀ ਇਹ ਫਿਲਮ ਕਿਹਦੇ ਨਾਲ ਸੰਬੰਧ ਰੱਖਦੀ ਹੈ ਜਾਂ ਰਿਲੇਟ ਕਰਦੀ ਹੈ, ਹਨਾ।
ਕਿਹਦੇ ਨਾਲ ਰਿਲੇਟ?
ਕੀ ਲੱਗਦਾ ਵੀ ਫਿਲਮ ਮੇਕਿੰਗ ਦਾ ਕਿੰਨਾ ਕੁ ਅਸਰ ਹੁੰਦਾ?
ਦੇਖੋ, ਫਿਲਮਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਸੰਚਾਰ ਦਾ ਇੱਕ ਸਾਧਨ ਨੇ ਤੇ ਐਵੇਂ ਦਾ ਕੋਈ ਫਾਰਮ ਆਫ ਆਰਟ ਨਹੀਂ ਹੈਗਾ ਜਿਹੜਾ ਫਿਲਮਾਂ ਜੋ ਕਨਵੇ ਕਰ ਸਕਦੀਆਂ ਨੇ, ਉਹ ਕੋਈ ਵੀ ਹੋਰ ਚੀਜ਼ ਕਨਵੇ ਨਹੀਂ ਕਰ ਸਕਦੀ।
ਹੂੰ
ਇੰਨਾ ਜ਼ਿਆਦਾ ਲੋਕਾਂ ਨੂੰ ਅਟਰੈਕਟ ਨਹੀਂ ਕਰ ਸਕਦੀ, ਇੰਨਾ ਜ਼ਿਆਦਾ ਲੋਕਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੀ, ਹੈ ਨਾ?
ਹੂੰ
ਕੋਈ ਆਪਾਂ ਫੋਟੋ ਦੀ ਗੱਲ ਕਰੀਏ ਤਾਂ ਇੱਕ ਜਦੋਂ ਫਿਲਮ ਇੱਕ ਰਿਲੀਜ਼ ਹੁੰਦੀ ਹੈ, ਲੋਕ ਦੇਖਦੇ ਨੇ ਤਾਂ ਚਾਰ ਲੋਕਾਂ ਨੂੰ ਮਿਲਦੇ ਨੇ ਤਾਂ ਉਹਨਾਂ ਨੂੰ ਦੱਸਦੇ ਨੇ ਵੀ ਮੈਂ ਇਹ ਫਿਲਮ ਦੇਖ ਕੇ ਆਇਆ ਤੇ ਇਹਦੇ ਬਾਰੇ ਫਿਲਮ ਸੀਗੀ।
ਹੂੰ ਨਾਲ ਫਿਲਮ ਆਇਆ ਵੀ ਟਰੈਵਲ ਕਰਦੇ ਵੀ ਦੇਖੀ ਜਾ ਸਕਦੀ ਹੈ।
ਟਰੈਵਲ ਕਰਦੇ ਦੇਖੀ ਤੇ ਫਿਰ ਲੋਕ ਕੀ ਕਰਦੇ ਆ, ਫਿਲਮ ਦੇਖਣ ਤੋਂ ਬਾਅਦ ਫਿਰ ਸਰਚ ਕਰਦੇ ਆ ਵੀ ਹਾਂ ਕੀ ਸੀਗਾ ਉਸ ਟਾਈਮ ਤੇ, ਹੋਰ ਡਿਟੇਲ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਜਿਹੜੀਆਂ ਚੀਜ਼ਾਂ ਮਰ ਗਈਆਂ ਨੇ ਜਾਂ ਜਿਹੜੀਆਂ ਚੀਜ਼ਾਂ ਅੱਜ ਲੁਪਤ ਹੋ ਗਈਆਂ ਨੇ ਕਿਤੇ ਨਾ ਕਿਤੇ, ਜਿਹੜਾ ਇਤਿਹਾਸ ਲੁਪਤ, ਕਿਉਂਕਿ ਪੰਜਾਬ ਦਾ ਇਤਿਹਾਸ ਤਾਂ ਬਹੁਤ ਜ਼ਿਆਦਾ ਵੱਡਾ ਹੈ, ਹਨਾ, ਜਿੰਨਾ ਪੜ੍ਹੋ ਉਨਾ ਘੱਟ ਹੈ।
ਹੂੰ ਬਹੁਤ ਵੱਡਾ, ਬਿਲਕੁਲ। ਹੂੰ
ਤਾਂ ਜਿਹੜੀਆਂ ਫਿਲਮਾਂ ਨੇ ਉਹ ਬਹੁਤ ਹੀ ਅੱਛੇ ਤਰੀਕੇ ਨਾਲ ਸਕਰੀਨ ਦੇ ਉੱਤੇ ਇਤਿਹਾਸ ਨੂੰ ਦਿਖਾ ਸਕਦੀਆਂ ਨੇ।
ਹੂੰ ਬਿਲਕੁਲ। ਸੋ ਦੋਸਤੋ, ਅੱਜ ਅਸੀਂ ਫਿਲਮਾਂ ਦੇ ਇਰਦ ਗਿਰਦ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਜ਼ਿਹਨ 'ਚ ਜਾਂ ਤੁਸੀਂ ਕੋਈ ਫਿਲਮ ਦੇਖੀ ਹੋਵੇ ਜਿਹੜੀ ਕਿਤੇ ਨਾ ਕਿਤੇ ਕਿਸੇ ਹਿਸਟਰੀ ਨਾਲ ਰਿਲੇਟ ਕਰਦੀ ਹੋਵੇ, ਤੁਹਾਨੂੰ ਚੰਗੀ ਲੱਗਦੀ ਹੋਵੇ, ਸਾਡੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਰਿਕਮੈਂਡ ਕਰ ਸਕਦੇ ਹੋ। ਸਾਡੇ ਦਰਸ਼ਕਾਂ ਦੇ ਲਈ ਪੇਸ਼ਕਾਰੀ 'ਚ ਅੱਜ ਇੰਨਾ ਹੀ। ਬਹੁਤ ਬਹੁਤ ਧੰਨਵਾਦ।